ਭਰਾ।
ਬੀਤੇ ਦਿਨ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੇ ਪਿੰਡ ਸ਼ਾਹਪੁਰ ਜਾਜਨ ਸੱਕੀ ਨਾਲੇ ਉੱਪਰ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਏ ਗੈਂਗਸਟਰ ਸੁਨੀਲ ਮਸੀਹ ਦੇ ਮਾਤਾ ਪਿਤਾ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦਾ ਪੁੱਤਰ ਕੀ ਕਰਦਾ ਸੀ। ਉਹਨਾਂ ਨੂੰ ਤਾਂ ਕੇਵਲ ਇੰਨਾ ਪਤਾ ਹੈ ਕਿ ਉਹਨਾਂ ਦਾ ਪੁੱਤਰ ਆਪਣੀ ਸਲੂਨ ਦੀ ਦੁਕਾਨ ਚਲਾਉਂਦਾ ਸੀ ਤੇ ਨਸ਼ੇ ਕਰਨ ਦਾ ਆਦੀ ਹੋ ਚੁੱਕਿਆ ਸੀ, ਪਰ ਉਸ ਦਾ ਇੱਕ ਸਾਥੀ ਉਸ ਨੂੰ ਵਰਗਲਾ ਕੇ ਲੈ ਗਿਆ, ਜਿਸ ਨੇ ਡੇਰਾ ਬਾਬਾ ਨਾਨਕ ਵਿਖੇ ਵਾਰਦਾਤ ਨੂੰ ਇਲਜ਼ਾਮ ਦਿੱਤਾ ਸੀ, ਪਰ ਉਹਨਾਂ ਦਾ ਪੁੱਤਰ ਬੇਕਸੂਰ ਹੈ। ਉਹਨਾਂ ਕਿਹਾ ਕਿ ਸਾਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੇ ਪੁੱਤਰ ਦਾ ਐਨਕਾਊਂਟਰ ਹੋਇਆ ਹੈ। ਉਹਨਾਂ ਕਿਹਾ ਕਿ ਮੇਰੇ ਦੋ ਬੇਟਿਆਂ ਨੇ ਦੋਨੇ ਆਪਣੀ ਦੁਕਾਨ ਚਲਾਉਂਦੇ ਸੀ, ਪਰ ਸੁਨੀਲ ਇਹਨਾਂ ਰਾਹਾਂ ਤੇ ਕਿਵੇਂ ਚੱਲ ਪਿਆ, ਉਹਨਾਂ ਨੂੰ ਇਸ ਬਾਰੇ ਕੋਈ ਵੀ ਗਿਆਨ ਨਹੀਂ। ਸੁਨੀਲ ਦੀ ਮਾਤਾ ਨੇ ਦੱਸਿਆ ਕਿ ਅੱਜ ਤੱਕ ਮੇਰੇ ਬੇਟੇ ਦਾ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈ ਤੇ ਉਸ ਦਾ ਪਿੰਡ ਵਿੱਚ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਤੇ ਹਰ ਇੱਕ ਨੂੰ ਬਹੁਤ ਆਦਰ ਤੇ ਸਤਿਕਾਰ ਨਾਲ ਬੁਲਾਉਂਦਾ ਸੀ। ਉਹਨਾਂ ਕਿਹਾ ਕਿ ਅਸੀਂ ਆਪਣੀ ਮਿਹਨਤ ਮਜ਼ਦੂਰੀ ਕਰਕੇ ਮਸਾਂ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਹਾਂ ਤੇ ਸਾਡੇ ਘਰ ਦੇ ਹਾਲਾਤ ਤੁਸੀਂ ਖੁਦ ਦੇਖ ਸਕਦੇ ਹੋ। ਉਹਨਾਂ ਕਿਹਾ ਸਾਡਾ ਬੇਟਾ ਸੁਨੀਲ ਮਸੀਹ ਬੇਕਸੂਰ ਹੈ ਤੇ ਉਸ ਨੂੰ ਬਣਦਾ ਇਨਸਾਫ ਦਿੱਤਾ ਜਾਵੇ। Bureau report, all Punjab news.
Arjan ਤੇ ਸੱਕੀ ਨਾਲੇ ਦੇ ਉੱਪਰ ਪੁਲਿਸ ਮੁਕਾਬਲਾ ਹੋਇਆ, ਜਿਹਦੇ ਵਿੱਚ ਤੁਹਾਡੇ ਬੇਟੇ ਵੱਲੋਂ ਜਿਹੜੇ ਪੁਲਿਸ ਤੇ ਗੋਲੀ ਚਲਾਈ ਗਈ, ਜਵਾਬੀ ਕਾਰਵਾਈ ਵਿੱਚ ਤੁਹਾਡਾ ਬੇਟਾ ਜਿਹੜਾ ਜ਼ਖਮੀ ਹੋਇਆ। ਉੱਤੇ ਇਲਜ਼ਾਮ ਨੇ ਕਿ ਡੇਰਾ ਬਾਬਾ ਨਾਨਕ ਦੇ ਪਿਛਲੇ ਦਿਨੀ ਜਿਹੜੀਆਂ ਗੋਲੀਆਂ ਚੱਲੀਆਂ ਦੁਕਾਨਦਾਰ ਤੇ ਇਹਨਾਂ ਵੱਲੋਂ ਚਲਾਈਆਂ ਗਈਆਂ। ਹਾਂਜੀ, ਠੀਕ ਹੈ।
ਸਾਨੂੰ ਕੋਈ ਪਤਾ ਨਹੀਂ ਭਾਈ ਇਹ ਗੱਲਬਾਤ ਦਾ ਜੀ, ਸਾਨੂੰ ਕੋਈ ਜਾਣਕਾਰੀ ਨਹੀਂ।
ਮੈਂ ਕਿ ਜੀਵਨ ਫੌਜੀ ਵੱਲੋਂ ਜਿਹੜੇ ਇਹਨਾਂ ਨੂੰ ਪੈਸੇ ਦੇ ਕੇ ਜਿਹੜਾ ਇਹ ਕਾਂਡ ਜਿਹੜਾ ਕਰਵਾਇਆ ਗਿਆ।
ਨਹੀਂ ਪਤਾ ਭਾਈ ਸਾਨੂੰ ਕੀ ਗੱਲ ਦਾ।
ਕੀ ਲੱਗਦਾ ਤੁਹਾਡਾ ਬੇਟਾ ਇਸ ਤਰ੍ਹਾਂ ਦਾ ਜਿਹੜਾ?
ਬਿਲਕੁਲ ਨਹੀਂ, ਬਿਲਕੁਲ ਨਹੀਂ ਭਾਈ, ਇਹੋ ਜਿਹਾ ਨਹੀਂ ਹੈਗਾ ਜੀ। ਨਸ਼ਾ ਪਤਾ ਜ਼ਰੂਰ ਖਾਂਦਾ ਸੀ, ਗੋਲੀ ਗੱਟਾ ਖਾਂਦਾ ਸੀ, ਡੇਰੇ ਵਾਲੀ ਗੋਲੀ ਖਾਂਦਾ, ਟੀਕਾ ਵੀ ਲਾ ਲੈਂਦਾ ਸੀ, ਸਭ ਕੁਝ ਕਰ ਲੈਂਦਾ ਸੀ, ਪਰ ਘਰੋਂ ਪੈਸੇ ਖਰਚ ਕੇ ਕਰਦਾ ਸੀ, ਪਰ ਕਦੇ ਚੋਰੀ ਨਹੀਂ ਕਰਦਾ, ਨਾ ਕੋਈ ਪੈਸਾ ਮੰਗਦਾ ਸੀ।
ਕਾਹਦਾ ਕੰਮ ਕਰਦਾ ਸੀ?
ਸਲੂਨ ਦਾ ਕੰਮ ਕਰਦਾ ਸੀ।
ਪਹਿਲਾਂ ਇਹਦਾ ਕੋਈ ਇਹੋ ਜਿਹਾ ਰਿਕਾਰਡ ਹੋਏ ਵੀ ਜਿਹਦੇ ਵਿੱਚ ਪਹਿਲਾਂ ਕੋਈ ਇਸ ਤੇ ਪਰਚਾ ਪੁਰਚਾ ਦਰਜ ਹੋਇਆ ਹੈ?
ਕੋਈ ਗੱਲਬਾਤ ਨਹੀਂ, ਕੋਈ ਪਰਚਾ ਨਹੀਂ, ਕੋਈ ਲੜਾਈ ਝਗੜੀ ਨਹੀਂ ਕਰਦਾ ਤੇ ਬਿਲਕੁਲ ਸਾਫ਼।
ਡੇਰੇ ਕਿਵੇਂ ਜਿਹੜਾ ਪਹੁੰਚ ਗਿਆ ਗੋਲੀ ਚਲਾਉਣ?
ਆ ਸੱਬਾ ਫੋਕਲ ਪਿੰਡ ਦਾ ਮੁੰਡਾ, ਉਹ ਘਰੋਂ ਸੱਦ ਕੇ ਲੈ ਗਿਆ, ਨਸ਼ੇ ਦੇ ਲੋੜ ਚ ਨਸ਼ਾ ਨਸ਼ਾ ਮਾਰ ਕੇ ਲੈ ਗਿਆ ਉਹ ਬਾਹਰ ਕੇ। ਉਹਨੇ ਜਾ ਕੇ ਡੇਰੇ ਗੋਲੀ ਚਲਾਈ ਤੇ ਸਾਨੂੰ ਇਹ ਗੱਲ ਦਾ ਪਤਾ ਹੀ ਨਹੀਂ ਵੀ ਇਹ ਕੰਮ ਕਰਕੇ ਆਏ ਨੇ। ਪੈਸੇ ਲੈਣ ਲੈਣ ਵਾਲਾ ਸੱਬਾ ਜਾਂ ਨਹੀਂ ਸੱਬਾ, ਇਹਦੇ ਗੋਲੀ ਦੇ ਪਿੱਛੇ ਫਸ ਗਿਆ। ਸਾਨੂੰ ਇਹ ਗੱਲ ਦਾ ਪਤਾ ਹੀ ਨਹੀਂ ਜੀ।
ਕੀ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਉਹਨੂੰ ਕਿਵੇਂ ਵੇਖਦੇ ਜੋ ਤੁਸੀਂ, ਕਿ ਉਹ ਉਹਨਾਂ ਨੇ ਜਿਹੜੇ ਬਿਲਕੁਲ ਸਹੀ ਕੀਤੀ ਜਾਂ ਗਲਤ ਕੀਤੀ?
ਗਲਤ ਕੀਤੀ ਹੈ ਭਾਈ, ਸਾਡਾ ਬੱਚਾ ਬਿਲਕੁਲ ਬੇਨਜਾਇਜ਼ ਹੈ ਜੀ। ਸਾਨੂੰ ਇਹ ਗੱਲ ਦਾ ਬਿਲਕੁਲ ਉਹਦਾ ਦੁੱਖ ਹੈ, ਬਿਲਕੁਲ ਗਲਤ ਕੀਤਾ।
ਕਿੱਥੋਂ ਫੜਿਆ, ਕਿੱਥੋਂ ਗਿਆ ਹੈ?
ਬੜਾ ਵਿਰੋਧੀ ਗਿਆ ਜੀ, ਸਿਕਿਉਰਿਟੀ ਗਾਰਡ ਲੱਗਾ ਹੈ।
ਕਿੰਨੇ ਦਿਨਾਂ ਤੋਂ ਗਿਆ ਸੀ ਉੱਥੇ?
ਹਫ਼ਤਾ ਹੋ ਗਿਆ ਗਏ ਨੂੰ।
ਇਹ ਪੁਲਿਸ ਨੇ ਉੱਥੋਂ ਫੜ ਕੇ ਲਿਆਏ?
ਉੱਥੋਂ ਫੜ ਕੇ ਲਿਆ, ਸੱਬੇ ਨੇ ਫੜਾਇਆ ਵਾ।
ਇਹ ਤੋਂ ਪਹਿਲਾਂ ਜਿਸ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਕੋਈ ਆਉਣਾ ਜਾਣਾ ਹੋਏ, ਕੋਈ ਇਹੋ ਗਲਤ ਬੰਦਾ?
ਨਹੀਂ ਤਾਂ ਗਲੀ ਗਲੀ ਆਂਢ ਗੁਆਂਢ ਲੰਘ ਜਾਂਦਾ ਸੀ, ਨਾਲ ਨਾਲ ਹੀ ਖਿੱਚਦਾ ਪਿਆ, ਘਰ ਨਹੀਂ ਹੁੰਦਾ ਤੇ ਆਉਂਦਾ ਜਾਂਦਾ ਉਹਦੇ ਨਾਲ ਹੈਗਾ ਫਿਰ ਉਹਦਾ ਸੀ। ਪਰ ਅਸੀਂ ਡੱਕਦੇ ਹਾਂ, ਤੇਰੇ ਤੱਕ ਵੀ ਜਾਂਦੇ ਹਾਂ, ਸਾਨੂੰ ਵੀ ਧੱਕੇ ਮਾਰਦਾ, ਨਹੀਂ ਤੁਸੀਂ ਕੌਣ ਜੀ, ਕੋਈ ਮਾੜਾ ਯਾਰ ਦੋਸਤ ਮੈਂ ਫਰੈਂਡ ਤੋਂ। ਸਾਨੂੰ ਇਹ ਗੱਲ ਦਾ ਪਤਾ ਨਹੀਂ ਵੀ ਇਹਦੇ ਨਾਲ ਇਹ ਕੰਮ ਕਰਨਾ ਇਹਨੇ ਇਹ ਕਰਨਾ। ਮੈਂ ਕੱਲ੍ਹ ਥਾਣੇ ਵੀ ਗਿਆ ਤੇ ਮੈਂ ਸੱਬੇ ਨੂੰ ਰੋਕ ਕੇ ਆਇਆ। ਮੈਂ ਸੱਬਿਆ ਤੂੰ ਮੇਰੇ ਕੋਲ ਬਿੱਲ ਲਿਆ ਕੇ ਦੇ ਮੈਨੂੰ, ਮੈਂ ਤੂੰ ਜਾਲੀ ਦੋ ਤਿੰਨ ਖਾਂਦਾ ਪੀਂਦਾ ਰਿਹਾ ਉਹਦੇ ਕੋਲ, ਤੂੰ ਥਾਣੇ ਫੜਾਤਾ ਸੀ ਪਿਓ ਨੂੰ। ਸਭਾ ਮੂੰਹ ਲੁਕਾ ਲਿਆ ਮੁੜ ਕੇ ਜਾਈ ਸੱਬੇ ਨੇ ਇਹਦੇ ਵਿੱਚ ਇਹ ਕੋਈ ਨਹੀਂ ਸੱਬਾ।
ਕੀ ਤੁਹਾਨੂੰ ਲੱਗਦਾ ਇਹਨੂੰ ਫਿਰ ਜਿਹੜਾ ਵਰਗਲਾ ਕੇ ਖੜਿਆ ਗਿਆ ਨਾਲ?
ਹਾਂ ਹਾਂ ਲਾ ਕੇ, ਹਾਂ ਮਗਰ ਲਾ ਕੇ ਕਰਿਆ।
ਬੱਚਾ ਮੇਰਾ ਮਤਲਬ ਕਿ ਨਸ਼ਾ ਕਰਦਾ ਸੀ ਤੇ ਨਸ਼ੇ ਦਾ ਪਿਆ ਕੇ, ਨਸ਼ੇ ਦੇ ਲੋਰ ਦੇ ਵਿੱਚ ਤੇ ਉਹਨੂੰ ਮਤਲਬ ਵੀ ਲੈ ਗਿਆ ਇਹ ਮੁੰਡਾ ਜਿਹੜਾ ਬਹਾ ਕੇ, ਬਾਹਰੋਂ ਬਾਹਰ ਲੈ ਗਿਆ ਬਹਾ ਕੇ, ਮੈਨੂੰ ਨਹੀਂ ਪਤਾ ਵੀ ਬਾਹਰੋਂ ਬਾਹਰ ਬਹਾ ਕੇ ਲੈ ਗਿਆ ਵਾ। ਉਹਨੂੰ ਕਹਿੰਦਾ ਵੀ ਡੇਰੇ ਚੱਲੀਏ, ਘੁੰਮਣ ਚੱਲੀਏ। ਘੁੰਮਣ ਦੇ ਪੱਜ ਨਾਲ ਉਹਨੂੰ ਖੜਿਆ ਵਾ, ਘੁੰਮਣ ਦੇ ਪੱਜ ਨਾਲ ਉਹਨੂੰ ਲੈ ਗਿਆ। ਕਦੀ ਆਂਦਾ ਮੋਟਰਸਾਈਕਲ ਘੱਟ ਕਰ, ਕਦੀ ਕਹਿੰਦਾ ਵੱਧ ਕਰ, ਫਿਰ ਕਹਿੰਦਾ ਘੱਟ ਕਰ, ਫਿਰ ਕਹਿੰਦਾ ਵੱਧ ਕਰ। ਦੁਕਾਨਾਂ ਲਾਗੇ ਜਾ ਕੇ ਤੇ ਉਹਨੂੰ ਕਹਿੰਦਾ ਵਾ ਵੀ ਘੱਟ ਕਰ ਦੇ, ਉਹਨੇ ਘੱਟ ਕਰ ਦਿੱਤਾ ਵਾ। ਇਹ ਕਹਿੰਦਾ ਵਾ ਵੀ ਮੈਂ ਕਿਹਾ ਖਾਣੀ ਕੋਈ ਇਹਨੇ ਚੀਜ਼ ਲੈਣੀ ਆ, ਕੁਛ ਖਾਣ ਨੂੰ ਲੈਣਾ, ਚਾਹੇ ਕੁਛ ਲੈਣਾ ਵਾ, ਤੇ ਆਂਦਾ ਮੈਨੂੰ ਨਹੀਂ ਪਤਾ, ਇਹਨੇ ਮਗਰੋਂ ਕੱਢ ਕੇ ਇਹਨੇ ਬਸ ਫੈਲ ਚਲਾਤਾ, ਮੈਨੂੰ ਨਹੀਂ ਪਤਾ। ਬਾਅਦ ਚ ਮੇਰੇ ਲੱਕ ਦੇ ਵਿੱਚ ਧੱਫਾ ਮਾਰਿਆ ਵਾ ਤੇ ਮੈਨੂੰ ਕਹਿੰਦਾ ਵਾ ਵੀ ਹੁਣ ਮੋਟਰਸਾਈਕਲ ਜਿਹੜਾ ਲੱਭੇ ਭਜਾ ਲਾ।
ਕੀ ਲੱਗਦਾ ਤੁਹਾਨੂੰ ਜਿਹੜਾ ਇਹਨੂੰ ਫਿਰ ਵਰਗਲਾ ਕੇ ਖੜਿਆ ਗਿਆ?
ਹਾਂਜੀ।
ਇਸ ਤੋਂ ਪਹਿਲਾਂ ਕੀ ਲੱਗਦਾ ਤੁਹਾਨੂੰ ਵੀ ਤੁਹਾਡੇ ਮਤਲਬ ਇਹ ਮੁੰਡੇ ਦੇ ਨਾਲ ਕੋਈ ਆਉਣ ਜਾਣ ਹੋਏ ਹੋਰ ਨਾ ਮੁੰਡਿਆਂ ਦਾ, ਜਾਂ ਵੀ ਜਿਹੜੇ ਮੁੰਡੇ ਗਲਤ ਸੀ?
ਹੋਰ ਦਾ ਨਾਲ ਕਿਸੇ ਨਹੀਂ, ਮੁੰਡਾ ਮੇਰਾ ਬਸ ਖਾਂਦਾ ਪੀਂਦਾ ਸੀ ਥੋੜਾ ਨਸ਼ਾ ਪਤਾ ਤੇ ਕਰਕੇ ਨਸ਼ਾ ਪਤਾ ਤੇ ਪਿੰਡ ਦੇ ਵਿੱਚ ਰਹਿੰਦਾ। ਪਿੰਡ ਮੇਰੇ ਦੇ ਵਿੱਚ ਆਣ ਕੇ ਤੇ ਸਭ ਕੁਛ ਹੀ ਵੇਖ ਸਕਦੇ ਨੇ।
ਇਸ ਤੋਂ ਪਹਿਲਾਂ ਕੋਈ ਇੱਥੇ ਕੋਈ ਇਦਾਂ ਦਾ ਕੋਈ ਪਰਚਾ ਦਰਜ ਹੋਇਆ ਹੈ?
ਪਰਚਾ ਦਰਜ ਤੇ ਕੋਈ ਨਹੀਂ ਪਰਚਾ ਦਰਜ ਹੋਇਆ। ਇਹ ਤੇ ਮਾੜੀ ਅੱਖ ਨਾਲ ਵੀ ਨਹੀਂ ਵੇਂਦਾ, ਇਹ ਤੇ ਹਰ ਇੱਕ ਨੂੰ ਸਲਾਮ ਤੋਂ ਬਿਨਾਂ ਬੋਲਦਾ ਨਹੀਂ। ਮੇਰੇ ਪਿੰਡ ਦੇ ਵਿੱਚ ਆਣ ਕੇ ਵੇਖ ਸਕਦੇ ਨੇ।
ਜਿਹੜੀ ਪੁਲਿਸ ਨੇ ਕਾਰਵਾਈ ਕੀਤੀ ਉਹਨੂੰ ਫਿਰ ਤੁਸੀਂ ਕਿਵੇਂ ਜਿਹੜਾ ਦੇਖਦੇ ਜੀ?
ਮੈਨੂੰ ਉਹ ਅੱਛਾ ਨੀ ਲੱਗਦਾ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਮੇਰੇ ਬੱਚੇ ਨੂੰ ਚੰਗਾ ਫੜ ਕੇ ਖੜਿਆ ਹੈ ਤੇ ਇਹਨਾਂ ਨੇ ਕਿਉਂ ਗੋਲੀ ਚਲਾਈ ਉਹਦੇ ਤੇ?
ਕੀ ਲੱਗਦਾ ਵੀ ਇਹਨੇ ਕੋਈ ਪੈਸੇ ਦਾ ਕੋਈ ਤੁਹਾਨੂੰ ਕੋਈ ਦਿੱਤਾ ਹੈ?
ਨਹੀਂ, ਕੋਈ ਪੈਸਾ ਨਹੀਂ ਦਿੱਤਾ ਇਹਨੂੰ ਤੇ ਮੈਂ ਘਰੋਂ ਪੈਸਾ ਦਿੰਨੀ ਆ, ਅਸੀਂ ਘਰੋਂ ਪੈਸਾ ਦਿੰਨੇ ਵੀ ਇਹਨੇ ਖਰਚਣਾ ਵਾ। ਅਸੀਂ ਨੇ ਇਦਾਂ ਦਾ ਕੋਈ ਦਿੱਕਤ ਨਹੀਂ ਹੈਗਾ। ਮੇਰਾ ਘਰ ਬਾਹਰ ਆਣ ਕੇ ਵੇਖ ਲੈਣ। ਜਿਹੜੇ ਇਹੋ ਜਿਹੇ ਲੋਕ ਹੁੰਦੇ ਉਹਨਾਂ ਨੇ ਘਰ ਬਾਹਰ ਬਣਾਇਆ ਹੁੰਦਾ। ਮੇਰਾ ਘਰ ਵੇਖੋ ਆਣ ਕੇ ਕਿ ਮੇਰਾ ਘਰ ਕਿਸ ਤਰ੍ਹਾਂ ਦਾ ਵਾ, ਜਦੋਂ ਮਰਜ਼ੀ ਆ ਸਕਦੇ ਨੇ।
ਤੁਹਾਡੇ ਘਰ 'ਚ ਹੋਰ ਕਿਹੜੇ ਕਿਹੜੇ ਪਰਿਵਾਰਕ ਮੈਂਬਰ ਨੇ ਤੁਹਾਡੇ ਜਿਹੜੇ ਮਤਲਬ ਕੀ ਕੰਮ ਕਰਦੇ ਨੇ?
ਬੇਟੇ ਸੀ ਉਹਨਾਂ ਨੂੰ ਹਾਂਜੀ ਕੰਮ ਸਿਖਾ ਲਿਆ ਸੀ, ਮੈਂ ਦੁਕਾਨ ਪਾ ਕੇ ਦਿੱਤੀ ਸੀ ਤੇ ਇਦਾਂ ਕੰਮ ਹੀ ਕਰਦੀ ਦੁਕਾਨ ਦਾ, ਬੱਸ ਕੱਢਣ ਦਾ। ਨਸ਼ੇ ਦਾ ਕਰ ਕਰਕੇ ਤੇ ਉਹ ਚਲ ਗਿਆ ਵਾ ਤੇ ਬਾਕੀ ਪਾਪਾ ਉਹਨਾਂ ਦੇ ਤੇ ਉਹ ਵੀ ਮਤਲਬ ਦਿਹਾੜੀ ਦੱਪਾ ਕਰਦੇ ਜੇ। ਮੇਰਾ ਬੱਚਾ ਬੇਕਸੂਰ ਆ। ਆਹ ਜਿਹੜਾ ਪੁਲਿਸ ਨੇ ਕੀਤਾ ਨਾ, ਗਲਤ ਕੰਮ ਕੀਤਾ ਹੈ, ਇਨਸਾਫੀ ਕੀਤੀ ਜਾਏ।